ਦੇਖੋ ਜੀ, ਅਸੀਂ ਪਿਛਲੇ 2 ਦਿਨਾਂ ਤੋਂ ਲਗਾਤਾਰ ਹਲਕਾ ਧੂਰੀ ਦੇ ਵੱਖ-ਵੱਖ ਏਰੀਏ ਦੇ ਵਿੱਚ ਜਿੱਥੇ-ਜਿੱਥੇ ਸਾਨੂੰ ਫੋਨ ਆ ਰਹੇ ਨੇ ਵੀ ਸਾਡੇ ਏਰੀਏ ਦੇ ਵਿੱਚ ਪਾਣੀ ਦੀ ਸੇਵਾਵਾਂ ਬੰਦ ਹੋ ਰੱਖੀਆਂ ਨਗਰ ਕੌਂਸਲ ਵੱਲੋਂ, ਚਾਹੇ ਉਹ ਬਿਜਲੀ ਦੀ ਸਪਲਾਈ ਦੀ ਗੱਲ ਕਰ ਲਈਏ, ਚਾਹੇ ਉਹ ਪਾਣੀ ਦੀ ਸਪਲਾਈ ਦੀ ਗੱਲ ਕਰੀਏ, ਸਾਡੇ ਧੂਰੀ ਦੇ ਜਿਹੜੇ ਹਾਲਾਤ ਹੈ ਉਹ ਬੜੇ ਮੰਦਭਾਗੇ ਹੋ ਰੱਖੇ ਹੈ। ਐਦਾਂ ਦੇ ਹਾਲਾਤ ਅਸੀਂ ਅਕਸਰ ਦੇਖਦੇ ਸੀ ਫਿਲਮਾਂ 'ਚ, ਅਕਸਰ ਸੁਣਦੇ ਸੀ ਕਿ ਰਾਜਸਥਾਨ ਵਰਗੇ ਸੂਬੇ ਜਿੱਥੇ ਪਾਣੀ ਕਰਕੇ ਹਾਹਾਕਾਰ ਮੱਚ ਜਾਂਦੀ ਹੈ ਵੀ ਉੱਥੇ ਕੀ ਹਾਲਾਤ ਹੋਣਗੇ, ਅੱਜ ਸਾਨੂੰ ਆਪਦੀ ਅੱਖੀਂ ਦੇਖਣੇ ਪੈ ਰਹੇ ਹੈ। ਉਹਦੇ ਤਹਿਤ ਅੱਜ ਮੈਨੂੰ ਸਾਡੇ ਬਾਈ ਹੋਰਾਂ ਦਾ ਮੈਨੂੰ 4:30 ਵਜੇ ਕਾਲ ਆਇਆ ਵੀ ਸਾਡੇ ਏਰੀਆ ਦੇ ਵਿੱਚ ਪਿਛਲੇ 4 ਦਿਨਾਂ ਤੋਂ ਪਾਣੀ ਦੀ ਸਪਲਾਈ ਨਹੀਂ ਆ ਰਹੀ, ਜਿਹਦੇ ਕਰਕੇ ਅੱਜ ਅਸੀਂ ਉਰੇ ਆਪਦੇ ਟੈਂਕਰ ਲੈ ਕੇ ਆਏ ਹਾਂ ਔਰ ਆਉਣ ਵਾਲੇ ਸਮੇਂ ਵਿੱਚ ਵੀ ਉਰੇ ਜਨਰੇਟਰ ਦੀ ਜਿਹੜੀ ਸਪਲਾਈ ਹੈ ਉਹ ਅਸੀਂ ਉਰੇ ਇਹਨਾਂ ਨੂੰ ਕਿਹਾ ਵੀ ਅਸੀਂ ਤੁਹਾਡੇ ਕੋਲ ਪ੍ਰੋਵਾਈਡ ਕਰਾਂਗੇ, ਤੁਸੀਂ ਕਿਤੇ ਲਾ ਕੇ ਲੋਕਾਂ ਨੂੰ ਮੋਟਰ ਦੇ ਰਾਹੀਂ ਪਾਣੀ ਜਿੰਨਾ ਹੋ ਸਕੇ ਆਪਾਂ ਸੇਵਾ ਕਰੀਏ। ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਧੂਰੀ ਤੋਂ ਐਮਐਲਏ ਨੇ, ਮੁੱਖ ਮੰਤਰੀ ਬਣੇ ਐਮਐਲਏ ਜਿੱਤ ਕੇ, ਉਹਨਾਂ ਵੱਲੋਂ ਕੋਈ ਵੀ ਨੁਮਾਇੰਦਾ ਹੈ, ਉਹਨਾਂ ਦਾ ਪੀਏ ਸ਼ੀਏ, ਉਹਨਾਂ ਦੇ ਹਜ਼ਾਰਾਂ ਜਿਹੜਾ ਧੂਰੀ ਦਾ ਚੇਅਰਮੈਨ ਫਿਰਦਾ, ਕਿਸੇ ਨੇ ਸੁਣਵਾਈ ਨਹੀਂ ਫੜੀ। ਹਜ਼ਾਰਾਂ ਨੂੰ ਫੋਨ ਕਰਿਆ, ਪਰ ਉਹ ਅਕਸਰ ਉਹ ਲੋਕ ਨੇ ਮੌਕਾ ਪ੍ਰਸਤ ਜਿਹੜੇ ਸਿਰਫ ਵੋਟਾਂ ਵੇਲੇ ਨਜ਼ਰ ਆਉਂਦੇ ਆ। ਅਸੀਂ ਤੁਹਾਡੇ ਮਾਧਿਅਮ ਦੇ ਜ਼ਰੀਏ ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦੇ ਹਾਂ, ਸਾਡੀ ਧੂਰੀ ਦੀ ਇੰਟੈਲੀਜੈਂਸ ਟੀਮ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜੀਆਂ ਵੀਡੀਓ ਨੇ, ਇਹ ਜਿਹੜੀਆਂ ਫੁਟੇਜ ਹੈ, ਭਗਵੰਤ ਸਿੰਘ ਮਾਨ ਦੇ ਟੇਬਲ ਤੱਕ ਪਹੁੰਚਦੀਆਂ ਕਰੋ। ਉਹਨੂੰ ਪਤਾ ਲੱਗੇ ਵੀ ਧੂਰੀ ਦੇ ਵਿੱਚ ਹੋ ਕੀ ਰਿਹਾ ਹੈ, ਧੂਰੀ ਦੇ ਵਿੱਚ ਕਿਵੇਂ ਮਾਵਾਂ, ਕਿਵੇਂ ਛੋਟੇ ਛੋਟੇ ਬੱਚੇ, ਕਿਵੇਂ ਬਜ਼ੁਰਗ ਸਾਥੀ ਪਾਣੀ ਕਰਕੇ ਹਾਹਾਕਾਰ ਕਰਕੇ ਮਰਦੇ ਜਾ ਰਹੇ ਹੈ। ਮੈਂ ਇਸ ਲਈ ਕਹਿ ਰਿਹਾ ਕਿਉਂਕਿ ਕੱਲ ਬਸੰਤ ਕਲੋਨੀ ਵਿੱਚ ਅਸੀਂ ਗਏ, ਜਿੱਥੇ ਪਿਛਲੇ, ਕਿਉਂਕਿ ਉੱਥੇ ਸੀਵਰੇਜ ਦੀ ਦਿੱਕਤ ਕਰਕੇ ਪਾਣੀ ਬਹੁਤ ਲੰਬੇ ਸਮੇਂ ਤੋਂ ਖੜਾ ਹੈ ਔਰ ਉਹਦੇ ਕਰਕੇ ਇੱਕ 22 ਸਾਲ ਦੀ ਨੌਜਵਾਨ ਧੀ ਦੀ ਮੌਤ ਹੋ ਜਾਂਦੀ ਹੈ ਔਰ ਉਹਦਾ ਜਿਹੜਾ ਪਰਿਵਾਰ ਹੈ ਉਹ ਇੱਕ ਰੇਹੜੀ ਚਾਲਕ ਪਰਿਵਾਰ ਹੈ, ਉਹਨੇ 13 ਤੋਂ 14 ਲੱਖ ਰੁਪਇਆ ਵਿਆਜ ਤੇ ਫੜ ਕੇ ਲਾਇਆ। ਕੀ ਉਹਦੀ ਭਰਪਾਈ ਭਗਵੰਤ ਸਿੰਘ ਮਾਨ ਕਰੇਗਾ ਜਾਂ ਕੋਈ ਹੋਰ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਕਰੇਗਾ? ਇਸ ਕਰਕੇ ਅਸੀਂ ਧੂਰੀ ਦੇ ਵਿੱਚ ਇੱਕ ਗੱਲ ਮੈਂ ਬੜੀ ਕਲੀਅਰ ਕੱਲ ਵੀ ਆਖੀ ਸੀ, ਸੋਸ਼ਲ ਮੀਡੀਆ ਦੇ ਜ਼ਰੀਏ ਵੀ ਕਿਹਾ ਸੀ ਕਿ ਜਿੰਨੇ ਅਸੀਂ ਜੋਗੇ ਹਾਂ ਅਸੀਂ ਆਪਦੇ ਲੋਕਾਂ ਨਾਲ ਖੜਾਂਗੇ, ਜਿੱਥੇ ਜਿੱਥੇ ਸਾਨੂੰ ਕੋਈ ਹਾਕ ਮਾਰੇਗਾ ਅਸੀਂ ਉਹਨਾਂ ਦੇ ਲਈ ਉਹਨਾਂ ਦੁੱਖ ਵਿੱਚ ਸ਼ਰੀਕ ਹੋਵਾਂਗੇ।
ਕੋਈ ਤੁਸੀਂ ਆਪਣਾ ਨੰਬਰ ਵਗੈਰਾ ਵੀ ਜਾਰੀ ਕੀਤਾ ਹੈਗਾ?
ਜੀ, ਨੰਬਰ ਅਸੀਂ ਸੋਸ਼ਲ ਮੀਡੀਆ ਤੇ ਆਪਦਾ ਦਿੱਤਾ ਹੈ। ਮੈਂ ਤੁਹਾਡੇ ਜ਼ਰੀਏ ਵੀ ਦੱਸਣਾ ਚਾਹੁੰਦਾ ਕਿ ਮੇਰਾ ਮੋਬਾਈਲ ਨੰਬਰ ਹੈ 99143 00818, 9914300818। ਕੋਈ ਮਰਜ਼ੀ ਧੂਰੀ ਦਾ ਵਾਸੀ, ਸਾਨੂੰ ਨੇੜੇ ਵਾਲੇ ਪਿੰਡਾਂ ਦਾ ਵਾਸੀ ਹੋਵੇ, ਸਾਡੇ ਵਾਰਡ ਕੋਈ ਵੀ ਹੋਵੇ, ਕਿਸੇ ਦਾ ਵੀ ਸਾਡੇ ਹਲਕਾ ਧੂਰੀ ਦਾ ਵਿੱਚ ਵਸਨੀਕ ਹੋਵੇ, ਸਾਨੂੰ ਫੋਨ ਕਰ ਸਕਦਾ ਹੈ। ਸਾਡੇ ਵੱਲੋਂ 2 ਤੋਂ 3 ਘੰਟਿਆਂ ਦੇ ਵਿੱਚ ਉਹਦੇ ਕੋਲੇ ਟੈਂਕਰ ਦੀ ਸੁਵਿਧਾ ਪ੍ਰੋਵਾਈਡ ਕਰੀ ਜਾਊਗੀ ਤਾਂ ਕਿ ਉਹਦੀ ਮੁਸ਼ਕਲ ਦਾ ਹੱਲ ਹੋ ਸਕੇ।
ਬਿਜਲੀ ਸਪਲਾਈ ਲੈ ਕੇ ਤੁਸੀਂ ਐਕਸੀਅਨ ਨਾਲ ਗੱਲ ਕੀਤੀ ਹੈ, ਕੀ ਗੱਲਬਾਤ ਹੋਈ ਹੈ?
ਦੇਖੋ, ਮੈਂ ਐਕਸੀਅਨ ਸਾਹਿਬ ਦੀ ਕਦਰ ਕਰਦਾ ਹਾਂ ਕਿਉਂਕਿ ਪ੍ਰੈਸ਼ਰ ਬਹੁਤ ਹੈ ਉਹਨਾਂ ਨੂੰ ਕੰਮ ਦਾ, ਉਹ ਬੜਾ ਚੰਗਾ ਕੰਮ ਕਰ ਰਹੇ ਹੈ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿਲਾਇਆ ਕਿ ਰਾਤ ਤੱਕ ਅਸੀਂ ਇਹਦੀ ਸਪਲਾਈ ਜਾਰੀ ਕਰ ਦਾਂਗੇ। ਪਰ ਜਿਹੜਾ ਚਿੰਤਾ ਦਾ ਵਿਸ਼ੇ ਹੈ ਨਗਰ ਕੌਂਸਲ ਦਾ, ਚਿੰਤਾ ਦਾ ਵਿਸ਼ੇ ਹੈ ਕਿਉਂਕਿ ਨਗਰ ਕੌਂਸਲ ਵੱਲੋਂ ਕਿਸੇ ਵੀ ਪ੍ਰਕਾਰ ਦੀ ਪਾਣੀ ਦੀ ਸੁਵਿਧਾ ਕਿਸੇ ਨੂੰ ਨਹੀਂ ਦਿੱਤੀ ਗਈ। ਚਾਹੇ ਉਹ ਨਗਰ ਕੌਂਸਲ ਦੇ ਨੇੜੇ ਵਾਲਾ ਵਾਰਡ ਹੈ 5 ਨੰਬਰ, ਅਗਰ ਉੱਥੇ 5 ਨੰਬਰ ਤੋਂ ਆਪਾਂ 1 ਮਿੰਟ ਦੇ ਬਾਅਦ ਨਗਰ ਕੌਂਸਲ ਦਾ ਦਫ਼ਤਰ ਹੈ, ਉੱਥੇ 4 ਦਿਨਾਂ ਦੀ ਕੋਈ ਪਾਣੀ ਦੀ ਸਪਲਾਈ ਨਹੀਂ ਆਈ।
ਬਸੰਤ ਕਲੋਨੀ ਕੋਈ ਪਾਣੀ ਦੀ ਸਪਲਾਈ ਨਹੀਂ, ਰਾਮਨਗਰ ਬਸਤੀ ਕੋਈ ਪਾਣੀ ਦੀ ਸਪਲਾਈ ਨਹੀਂ। ਕੀ ਜਿਹੜਾ ਉੱਥੇ ਅਫਸਰ ਬੈਠਾ ਹੈ, ਉਹ ਕਦੇ ਆ ਕੇ ਉਰੇ ਬੈਠੇ ਤਾਂ ਸੀ, ਉਰੇ ਆ ਕੇ ਲੋਕਾਂ ਨਾਲ ਗੱਲ ਤਾਂ ਕਰੇ। ਮੈਂ ਤੁਹਾਡੇ ਜ਼ਰੀਏ ਕਹਿਣਾ, ਧੂਰੀ ਦੇ ਸਾਰੇ ਆਫੀਸਰ ਸਾਹਿਬਾਨਾਂ ਨੂੰ ਕਹਿਣਾ, ਆਮ ਆਦਮੀ ਪਾਰਟੀ ਦੇ ਚੇਅਰਮੈਨਾਂ ਨੂੰ, ਵਲੰਟੀਅਰਾਂ ਨੂੰ, ਬਲਾਕ ਪ੍ਰਧਾਨਾਂ ਨੂੰ ਕਹਿਣਾ, ਧਿਆਨ ਨਾਲ ਗੱਲ ਸੁਣੋ। ਜੇ ਤੁਸੀਂ ਕਹਿੰਦੇ ਹੋ ਵੀ ਇੱਥੇ ਨਹੀਂ ਹੱਲ ਹੋ ਸਕਦਾ, ਤਾਂ ਤੁਹਾਨੂੰ ਬੇਨਤੀ ਕਰਦੇ ਹਾਂ, ਤੁਹਾਡੇ ਸਾਰਿਆਂ ਦੇ ਜ਼ਰੀਏ ਬੇਨਤੀ ਕਰਦੇ ਹਾਂ ਵੀ ਇੱਕ ਦਿਨ ਸਣੇ ਆਪਦੇ ਪਰਿਵਾਰ ਦੇ ਨਾਲ ਉਰੇ ਰਹਿਣ ਆਓ, ਬਿਨਾਂ ਲਾਈਟ ਬਿਜਲੀ ਤੋਂ ਰਹਿ ਕੇ ਦਿਖਾਓ। ਤੁਹਾਡਾ ਖਾਣ ਪੀਣ ਦਾ ਇੰਤਜ਼ਾਮ ਅਸੀਂ ਕਰਾਂਗੇ। ਰਹਿ ਕੇ ਦੇਖੋ ਵੀ ਕੀ ਹਾਲਾਤ ਹੈ ਧੂਰੀ ਦੇ, ਪਤਾ ਲੱਗੂ ਤੁਹਾਨੂੰ ਵੀ ਕੀ ਧੂਰੀ ਵਿੱਚ ਜਿਹੜੀ ਕਹਿੰਦੇ ਸੀ ਧੂਰੀ ਵਿਸ਼ਵ ਦੇ ਵਿੱਚ ਇੱਕ ਰੋਲ ਮਾਡਲ ਹੋਵੇਗਾ, ਅੱਜ ਧੂਰੀ ਦੇ ਲੋਕ ਪਾਣੀ ਨੂੰ ਹਾਹਾਕਾਰ ਮਚ ਰੱਖੀ ਹੈ, ਪਾਣੀ ਤੋਂ ਮੁਹਤਾਜ ਹੋ ਰੱਖੇ ਹੈ। ਇਹ ਸਿਰਫ ਔਰ ਸਿਰਫ ਭਗਵੰਤ ਸਿੰਘ ਮਾਨ ਦੀ ਦੇਣ ਹੈ। ਅਗਰ ਮੁੱਖ ਮੰਤਰੀ ਚਾਹਵੇ, ਮੁੱਖ ਮੰਤਰੀ ਦਾ ਜਿਹੜਾ ਅਹੁਦਾ ਹੁੰਦਾ ਰੱਬ ਵਰਗਾ ਹੈ, 2 ਮਿੰਟ ਦਾ ਕੰਮ ਹੈ। ਮੁੱਖ ਮੰਤਰੀ ਸਾਹਿਬ ਲਈ ਉਹਨਾਂ ਦੇ ਦਫ਼ਤਰ ਲਈ ਉਰੇ ਦਫ਼ਤਰ ਹੈ ਨੇੜੇ ਆ, ਮੈਨੂੰ ਲੱਗਦਾ ਅੱਧਾ ਕਿਲੋਮੀਟਰ ਦਫ਼ਤਰ ਨਹੀਂ ਹੋਵੇਗਾ ਜੀ। ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਅੱਧਾ ਕਿਲੋਮੀਟਰ ਦੇ ਲੋਕ ਪਾਣੀ ਕਰਕੇ ਮਰ ਰਹੇ ਹੈ? ਪਿਛਲੇ 4 ਦਿਨਾਂ ਤੋਂ ਪੀਣ ਨੂੰ ਪਾਣੀ ਨਹੀਂ ਹੈ, ਡੰਗਰਾਂ ਨੂੰ ਪਾਣੀ ਨਹੀਂ ਹੈ ਦੇਣ ਨੂੰ, ਨਹਾਉਣ ਨੂੰ ਪਾਣੀ ਨਹੀਂ ਹੈ। ਇਸ ਕਰਕੇ ਤੁਹਾਡੇ ਜ਼ਰੀਏ ਇਹਨਾਂ ਨੂੰ ਬੇਨਤੀ ਹੈ ਕਿ ਇੱਕ ਦਿਨ ਆ ਕੇ ਆਪਦੇ ਪਰਿਵਾਰ ਸਣੇ ਰਹੋ। ਸ਼ਿਮਲੇ ਵੀ ਘੁੰਮ ਕੇ ਆਉਂਦੇ ਹੋ, ਇੱਕ ਦਿਨ ਸਾਡੀ ਬਸਤੀ ਜਾ ਕੇ ਰਹੋ, ਪਤਾ ਲੱਗੇਗਾ ਵੀ ਕੀ ਮੁਸ਼ਕਲਾਂ ਨੇ ਲੋਕਾਂ ਦੀਆਂ।
ਮੈਂ ਰਾਮਨਗਰ ਬਸਤੀ ਮਾਨਾ ਰੋਡ ਦੇ ਵਿੱਚ ਰਹਿੰਦਾ। 4 ਦਿਨਾਂ ਤੋਂ ਸਾਡੀ ਬਸਤੀ ਦੇ ਵਿੱਚ ਲਾਈਟ ਨਹੀਂ ਹੈਗੀ, ਜਿਸ ਦੇ ਕਾਰਨ ਸਾਡੇ ਬਸਤੀ ਵਾਲਿਆਂ ਨੂੰ, ਰਾਮਨਗਰ ਨਿਵਾਸੀਆਂ ਨੂੰ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਛੋਟੇ ਛੋਟੇ ਬੱਚੇ ਨੇ, ਪਾਣੀ ਵਾਸਤੇ ਸਾਨੂੰ ਕਿਤੇ ਕਿਤੇ ਜਾਣਾ ਪੈਂਦਾ, ਪਾਣੀ ਦੇ ਕੈਂਪ ਲੈਣ ਵਾਸਤੇ ਸ਼ਹਿਰ 'ਚ ਜਾਣਾ ਪੈਂਦਾ ਜਾਂ ਕਿਸੇ ਦੇ ਹੋਰ ਜਾਣਾ ਪੈਂਦਾ। ਇਸ ਕਰਕੇ ਸਾਨੂੰ ਇਸ ਸਮੱਸਿਆ ਦਾ ਬੜਾ ਉਹ ਹੈ, ਮਤਲਬ
ਇਸ ਸੰਬੰਧ ਸਰਕਾਰ ਵੱਲੋਂ
ਦਿੱਕਤਦਾਰੀ ਹੈ।
ਹਾਂ, ਸੰਬੰਧ
ਕੋਈ ਆਇਆ ਸਰਪੰਚ, ਮੈਂਬਰ ਕੋਈ?
ਸਰਕਾਰ ਵੱਲੋਂ ਕੋਈ ਨਹੀਂ ਆਇਆ, ਨਾ ਕੋਈ ਸਰਪੰਚ ਆਇਆ, ਨਾ ਕੋਈ ਮੈਂਬਰ ਆਇਆ, ਨਾ ਕੋਈ ਸਰਕਾਰੀ ਅਧਿਕਾਰੀ ਆਇਆ, ਕੋਈ ਨਹੀਂ ਆਇਆ ਹੈਗਾ ਕਿਸੇ ਤਰ੍ਹਾਂ
ਕੋਈ ਉਹ ਨਹੀਂ,
ਦੋ ਦੋ ਬਾਲਟੀਆਂ ਕੈਂਪਰ ਆਪਣੀ ਸਕੂਟਰੀਆਂ ਤੇ ਢੋ ਰਹੇ ਹਾਂ।
ਦਾ ਵੀ। ਅਸੀਂ ਆਪਣੇ ਸਕੂਟਰੀਆਂ ਤੋਂ, ਸਾਡੇ ਲਵੇ ਟੈਂਕਰ ਸ਼ੁਭਮ ਸ਼ਰਮਾ ਜੀ ਜੋ ਸੁੱਬੀ ਨੇ, ਉਹ ਲੈ ਕੇ ਆਏ ਨੇ।
ਹੁਣ ਜਿਹੜੇ ਅੱਜ ਟੈਂਕਰ ਲੈ ਕੇ ਆਏ, ਕੌਣ ਲੈ ਕੇ ਆਇਆ ਤੁਹਾਡੇ ਕੋਲ?
ਅਸੀਂ ਉਹਨਾਂ ਨੂੰ ਕਿਹਾ ਸੀਗਾ, ਇੱਕ ਵਾਰੀ ਦੇ ਕਹਿਣ 'ਤੇ ਉਹ ਸਾਡੇ ਲਵੇ ਟੈਂਕਰ ਪਾਣੀ ਦੇ ਲੈ ਕੇ ਆ ਗਏ ਅਤੇ ਉਹ ਕਹਿੰਦੇ ਵੀ ਹੋਰ ਵੀ ਅਸੀਂ ਸਾਡੇ ਆ ਰਹੇ ਨੇ, ਅਸੀਂ ਜਿਹੜਾ ਹੈਗੇ ਨੇ ਵੀ ਸਾਰੀ ਬਸਤੀ ਨੂੰ ਪਾਣੀ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ। ਜੇ ਹੋਰ ਵੀ ਕੋਈ ਸਮੱਸਿਆ ਤਾਂ ਅਸੀਂ ਖੜ੍ਹੇ ਹਾਂ ਤੁਹਾਡੇ ਨਾਲ।
ਪਾਣੀ ਦੀ ਵੀ। ਰਾਮਨਗਰ ਬਸਤੀ ਮਾਨਾਵਾਲਾ ਫਾਟਕ ਜੀ, ਇੱਥੇ ਜਿੱਦੇ ਦੀ ਹਨੇਰੀ ਆਈ ਹੈ, ਨਾ ਲਾਈਟ ਹੈ, ਨਾ ਪਾਣੀ ਦਾ ਇੰਤਜ਼ਾਮ ਹੈ ਕੋਈ। ਨਾ ਕਿਸੇ ਸਰਪੰਚ ਨੇ ਪੁੱਛਿਆ ਜੀ, ਨਾ ਕਿਸੇ ਮਹਿਕਮੇ ਵਾਲੇ ਨੇ ਨਹੀਂ ਪੁੱਛਿਆ ਹੈਗਾ। ਸਾਡੇ ਹੁਣ ਸ਼ੁਭਮ ਸ਼ਰਮਾ ਜੀ ਆਏ ਨੇ, ਇਹਨਾਂ ਨੇ ਸੇਵਾ ਦਾ ਮੌਕਾ ਦਿੱਤਾ ਗਾ। ਸਰਪੰਚ ਨੇ ਵੀ ਨਹੀਂ ਆ ਕੇ ਪੁੱਛਿਆ ਜੀ ਸਾਨੂੰ ਉਰੇ ਆ ਕੇ ਵੀ ਭਾਈ ਕੀ ਗੱਲਬਾਤ ਹੈ, ਕੀ ਘਾਟ ਹੈ ਤੁਹਾਡੇ ਲਵੇ। ਨਾ ਕੋਈ ਪਾਣੀ ਦਾ, ਨਾ ਕੋਈ ਇੰਤਜ਼ਾਮ ਹੈ। ਤੇ ਸਾਡੇ ਸ਼ੁਭਮ ਸ਼ਰਮਾ ਜੀ ਆਏ ਨੇਗੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰਾ ਇੰਤਜ਼ਾਮ ਕਰਕੇ ਦੇ ਰਹੇ ਨੇ ਪਾਣੀ ਦਾ, ਲਾਈਟ ਦਾ, ਜਨਰੇਟਰ ਵੀ ਦੇਣਗੇ। ਸਾਨੂੰ ਲੋੜ ਪਈ ਕਹਿੰਦੇ ਜਦੋਂ ਮਰਜ਼ੀ ਬੁਲਾਓ, ਹਾਜ਼ਰ ਹੋਵਾਂਗੇ। ਧੰਨਵਾਦ।
ਰਾਮਨਗਰ ਬਸਤੀ।
ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਸਮੱਸਿਆ ਇਹ ਹੈ ਵੀ 4 ਦਿਨਾਂ ਤੋਂ ਨਾ ਤਾਂ ਲਾਈਟ ਆ ਉਰੇ, ਨਾ ਕੋਈ ਮੰਨ ਲਓ ਪਾਣੀ ਦੀ ਵਿਵਸਥਾ, ਨਾ ਕੋਈ ਕਮੇਟੀ ਵੱਲੋਂ, ਨਾ ਕੋਈ ਮੰਨ ਲਓ ਕਿਸੇ ਸਰਕਾਰ ਵੱਲੋਂ, ਕਿਸੇ ਵੱਲੋਂ ਕੋਈ ਬੰਦਾ ਮੰਨ ਲਓ ਆ ਕੇ ਨਹੀਂ ਦੇਖਿਆ ਵੀ ਕੋਈ ਪਾਣੀ ਜਾਂ ਕਿਸੇ ਪ੍ਰਕਾਰ ਦੀ ਤੁਹਾਨੂੰ ਲੋੜ ਆ ਜਾਂ ਨਾ।
ਨਾ ਕੋਈ ਸਰਕਾਰ ਵੱਲੋਂ।
ਵੀ
ਅੱਜ ਟੈਂਕਰ ਕੌਣ ਲੈ ਕੇ ਆਇਆ ਤੁਹਾਡੇ ਫਿਰ ਉਰੇ?
ਸ਼ੁਭਮ ਵੀਰ ਜੀ ਲੈ ਕੇ ਆਏ ਨੇ ਅੱਜ।